ਬੇਨਿਕਲ ਆਲੋਡਿੰਗ ਕਟਨਾ ਕਰਮ ਜਿਹੜਾ ਤੁਸੀਂ ਸਾਰਾ ਹੀ ਮਨਪੱਖ ਸਾਡੇ ਸਾਥੀ ਇਹਦੇ ਚੱਲਿਆ ਕਰੀ ਗਿਆ ਕਿ ਬਾਬਾ ਸਾਹਿਬ ਡਾਕਟਰ ਪੀਮਰਾਓ ਪੇਚਾ ਜੀ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਜਿਨੇ ਭਾਰਤ ਦੇ ਕਰੋੜਾਂ ਲੋਕਾਂ ਨੂੰ ਆ

ਰੇਡ ਵਾਲੇ ਕਰੋਨਾ ਲੋਗਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਨ ਵਾਲੇ ਉਹਨਾਂ ਦਾ ਬੰਦਾ ਸਨਮਾਨ ਦੇਣ ਦੀ ਵਿਵਸਥਾ ਪਿਆਰ ਨਹੀਂ ਮੈਨੂੰ ਜਦੋਂ ਪਤਾ ਲੱਗਿਆ ਤਾਂ ਮੈਂ ਆਪਣੀ ਪਾਰਟੀ ਦੇ ਸਟੇਟ ਦੇ ਕੋਆਰਡੀਨੇਟਰ ਮਾਨਜੁਗ ਪ੍ਰਜਾਪਤੀ ਦੇ ਸਿੰਘ ਪਹਿਨੀ ਜੀ ਨਾਲ ਗੱਲ ਕਰੀ ਕਿ ਇਹ ਕਠਨਾ ਜਿਹੜੀ ਆ ਮੇਰੇ ਨੋਟਿਸ ਵਿੱਚ ਆਈ ਹੈ। ਤੋਂ ਇਹਦੇ ਬਾਰੇ ਪਤਾ ਕਰਾਇਆ ਗਿਆ। ਤੋਂ ਇਹਨਾਂ ਨੇ ਫਿਰ ਪਾਰਟੀ ਦੀ ਜਿਹੜੀ ਲੋਕਲ ਲੀਡਰਸ਼ਿਪ ਸੀ ਮਹਿਲਾ ਜੀ ਜੋਗਾ ਸਿੰਘ ਸਨੋਂਦੀਆ ਜੀ ਚਰਨਰ ਜੀ ਆਪਣੇ ਦੋਨੇ ਜਿਹੜੇ ਦੇ ਪ੍ਰਧਾਨ ਜੋਗਾ ਸਿੰਘ ਸਨੋਂਦੀਆ ਸਾਹਿਬ ਮੀਟਰ ਸਿੰਘ ਜੀ

ਸੁਣਦੇ ਚੱਤੀਆਂ ਦੇ ਜਵੇਂ ਛੜੂ ਕਾਸਤੇ ਜਵੇਂ ਉਹਦੇ ਦੇ ਸ਼ਾਂਤ ਦੇ ਹੀ ਹੋਈ ਬਾਕਾਇਦਾ ਤੁਸੀਂ ਦੱਸਦੇ ਆ ਤਾਰ ਲਗਾਈ ਸਫੈਦੇ ਲਗਾਏ ਲekin ਜਿਉਂ 바ਵਾ ਸਾਹਿਬ ਡਾਕਟਰ ਅੰਮੇਰਕਰ ਜੀ ਉੱਥੇ ਆਏ ਤਾਂ ਵਿਵਸਥਾ ਨੂੰ ਤਕਲੀਫ ਸ਼ੁਰੂ ਹੋ ਗਈ ਪੰਜਾਬ ਦਾ ਮੁੱਖ ਮੰਤਰੀ ਮੇਰਾ ਖਿਆਲ ਇਹ ਤੋਂ

ਤੇ ਉਹਦਾਂ ਸਰਕਾਰ ਪੋਸਟਰਾਂ ਤੇ ਡਾਕਟਰ ਅੰਬੇਕਰ ਦਾ ਸਿਰ ਤੇ ਫੋਟੋ ਲਾ ਕੇ ਰੱਖਦੀ ਹੈ ਡਾਕਟਰ ਅੰਬੇਕਰ ਸਾਹਿਬ ਦੇ ਬੁੱਤਾਂ ਨੂੰ ਤੋੜਨਾ ਪਰ ਮੈਂ ਹੈਰਾਨ ਹਾਂ ਕਿ ਇੱਥੋਂ ਦਾ ਪੁਲਿਸ ਅਧਿਕਾਰੀ ਜਿਹੜਾ ਐਸਐਚਓ ਜੋ ਵੀ ਇੱਥੇ ਦੇ ਥਾਣੇ ਦਾ ਪ੍ਰਬੰਧਕ ਹੈ ਜਿਹਦੀ ਜ਼ਿੰਮੇਵਾਰੀ ਬੰਦੀ ਸੀ ਕਿ ਜੇ 14 ਤਰੀਕ ਦੀ ਇਹ ਘਟਨਾ ਹੈ ਮੰਨ ਲਓ ਤੋ ਇਹਦੀ ਜ਼ਿੰਮੇਵਾਰੀ ਬਣਦੀ ਸੀ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਵਿਰੁੱਧ ਕਾਨੂੰਨ ਅਨਸਾਰ ਕਾਰਵਾਈ ਕੀਤੀ ਜਾਂਦੀ ਔਰ ਬੁੱਤ ਨੂੰ ਉੱਥੇ ਹੀ ਸਟਾਪਲ ਕੀਤਾ ਜਾਂਦਾ ਲੇਕਿਨ ਇਦਾਂ ਵਿਵਸਥਾ ਦੇ ਮੂਹਰੇ ਪ੍ਰਸ਼ਾਸਨ ਲੰਮਾ ਪਿਆ ਕਿ ਉਹ ਇਨਸਾਨ ਦੇਨ ਦੀ ਬਜਾਏ ਬੇਇਨਸਾਫੀ ਕਰਨ ਵਾਲਿਆਂ ਦੀ ਬੇਇਨਸਾਫੀ ਕਰਨ ਵਾਲਿਆਂ ਦੀ ਪਿੱਠ ਥਾਪੜ ਦੇ ਨਜ਼ਰਾਂ

اپنے رہبر دے صدقار لے پوری تن دہی شیر طریق لے جو دے من کے لگ جو ان کی لیڈر اپنے پنڈ جو بڑے سادر لے آئے بڑے پنڈا جو پنڈا پھر علاقے جو تو بہترین اے ایسا پروگرام کرنا پہ گونتمان جی دی ہوسٹ کانے لیاوڑی ہیں ਜੋ ਉੜਨਾ ਆ ਭਗਵੰਤ ਮਾਨ ਨੂੰ ਤਾਂ ਇਸ ਕਰਕੇ ਲੀਡਰਸ਼ਿਪ ਨੂੰ ਮੇਰੀ ਬੇਨਤੀ ਆ ਨਗਰਬਜ਼ੀ ਬੀੜਾ ਕਨਨ ਨੂੰ ਮੇਰੀ ਬੇਨਤੀ ਆ ਆਪਾਂ ਇੱਥੇ ਗੁਰੂ ਕਾਟ ਤੇ ਬੈਠੇ ਆ ਤੁਸੀਂ ਦੱਸੋ ਤੁਹਾਡੇ ਨਾਲ ਬੀਬੀਆਂ ਨਾਲ ਵਾਦਾ ਕੀਤਾ ਸਰਕਾਰ ਨੇ ਕਿ ਮੁੱਖ ਮੰਤਰੀ ਕੇਜਰੀ ਭਾਲਲ ਭਗਵੰਤ ਮਾਨ ਨੇ ਕਿ ਜੇ ਸਾਡੀ ਸਰਕਾਰ ਬਣਦੀ ਹਰ ਬੀਬੀ ਨੂੰ 1000 ਰੁਪਏ ਤੁਹਾਡੇ ਖਾਤੇ ਜਪਾਏ ਜਾਣਗੇ

گرو سا تو گرو گھر دیا دیوار والے دی ਔਰ ਮੈਂ ਇੱਕ ਇਹਣਾ ਤੁਮਾ ਸੁਨੇਹਾ ਦਿਨਾਂ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੂੰ ਕਿ ਅਗਰ ਤੁਸੀਂ ਅਜੇ ਵੀ ਆਪਣਾ ਦਿਮਾਗ ਠੀਕ ਨਾ ਕੀਤਾ ਕਿਤੇ ਅੱਜ ਤੱਕ ਤੁਸੀਂ ਫਲੌਟ ਜੀਰੋ ਹੋਏ ਆ ਤੇ 바ਵਾ ਸਾਹਿਬ ਡਾਕਟਰ ਅੰਬੇਡਕਰ ਦੀ ਵੀਰ ਵੀ ਤੁਹਾਨੂੰ ਪੰਜਾਬ ਵਿੱਚ ਵੀ ਜੀਰੋ ਕਰਨੇ ਦਾ ਪ੍ਰਬੰਧ ਕਰਕੇ ਦਿਖਾਓ। ਉਹ ਜਿਹੜੀ ਲੀਡਰਸ਼ਿਪ ਹੈ ਕਿ ਤੁਮ ਆਪਣਾ ਸਾਰਾ ਹੀ ਡਾਕਟਰ ਅੰਬੇਡਕਰ ਕਰਕੇ ਹੈ। ਨਹੀਂ ਤਾਂ ਇਹ ਵਿਵਸਥਾ ਤੁਮ ਨੂੰ ਪੜਾ ਸਾਧਾ ਨਹੀਂ ਬੰਦ ਕਰਦਣਾ ਹਜ਼ਾਰਾਂ ਸਾਲ ਤੁਹਾਡੇ ਦੇ ਸਕੂਲ ਨੂੰ ਤਾਲੇ ਲਾ ਦਿੱਤੇ ਕਿ ਨਹੀਂ ਪਰ ਸਕਦੇ ਸਕੂਲ ਚ ਹਜ਼ਾਰਾਂ ਸਾਲ ਇਹ ਲਿਖ ਦਿੱਤਾ ਕਿ ਇੱਕ ਇੱਕ ਸੈਂਟੀਮੀਟਰ ਜ਼ਮੀਨ ਦੇ ਮਾਲਕ ਨਹੀਂ ਹੋ ਸਕਦੇ ਤੁਹਾਡੇ ਬਜ਼ੁਰਗਾਂ ਤੋਂ ਸਾਡੇ ਬਜ਼ੁਰਗਾਂ ਤੋਂ ਜ਼ਮੀਨਾਂ ਖੋਈਆਂ ਵੀ ਔਰ ਨਾਲ ਫਿਰ ਪੰਗਦੀ ਵੀ ਧਾਈ ਕਿ ਉਹਨੇ ਤੁਸੀਂ ਮਾਲਕ ਹੋ ਸਕਦੇ

ਕਿ ਭਾਰਤ ਦੇ ਸੰਵਿਧਾਨ ਦੇ ਨਰਮਾਤਾ ਦੇ ਬੁੱਧ ਦੀ ਬੇਅਦਬੀ ਕਰਨ ਵਾਲਿਆਂ ਨੂੰ ਇਹ ਸਜ਼ਾ ਦੇ ਕੇ ਵਿਜਾਇਤ ਨੂੰ ਪਿੱਛਾ ਕਰਨਗੇ ਅਗਰ ਕੋਈ ਇਹ ਨਾ ਥਾਪਦਾ ਹੁੰਦਾ ਕਿਸੇ ਦੀ ਮਜਾਲ ਨਹੀਂ ਸੀ ਜੋ ਬਾਵਨਸਰ ਜਾਕਰ ਮੈਚਰ ਦੇ ਸਟੈਚੂ ਨੂੰ ਆਕੇ ਲਤੀਏ ਨੂੰ ਪਹੁੰਚਾਉਂਦੇ ਔਰ ਜਦ ਪੁਲਿਸ ਉੱਤੇ ਲਗਾਉਣ ਦੀ ਬਜਾਇ ਉਸ ਸਟੈਚੂ ਹਟਾ ਕੇ ਲਾਏ ਇਸ ਕਰਕੇ ਮੈਨੂੰ ਤੁਹਾਨੂੰ ਬੇਨਤੀ ਹੈ ਮੈਂ ਬਹੁਤ ਜ਼ਿਆਦਾ ਹੋਰ ਕੁਝ ਨਹੀਂ ਕਹਿਣਾ کیونکہ سرکار کے ہر پرنٹے پہ افراد انیاب اتیاجار اس سرکار انہی گیر جمعہ بہت سرکار ہے کہ انہیں پیندت لیتا فلاؤں دے بیچ گروہ ربی دار جی دے گردوارے دے اکی اگست نو سویرے چھے بری جیسی بھی لے کے ٹائٹن سو بندہ پولیس پر لے کے حملہ کیتا

بھابا سوال ڈاکٹر مینکا جیسا سنماان بحال کرنا ہے اور جتھو سٹیٹو اٹھایا ہے اسے دوارہ ستھا پت کرنا بولا سو نا اس کر کے میری بہتی ہے اور مکمانتری کو گانتمان دیرو بھی کہنا ہے کہ سوشی ہمیشہ کہ ایسری بھال سا ہاں سوشی سوشی

ਸਟੇਟੂ ਬਾਬਾ ਸਾਹਿਬ ਦੇ ਬੁੱਤ ਦੀ ਉੱਥੇ ਸਥਾਪਨਾ ਕਰ ਦੇਵੇ ਜਿਹੜੀ ਕਿ ਪੰਜਾਬ ਸਰਕਾਰ ਦੀ ਸੰਵਧਾਨਿਕ ਜ਼ਿੰਮੇਵਾਰੀ ਤੋਂਹੀ ਗੱਲ ਹੈ ਅਗਰ ਉਹ ਨਹੀਂ ਕਰਦੇ ਤਾਂ ਬਹੁਜਨ ਸਮਾਜ ਪਾਰਟੀ ਇੱਕ ਅੰਦੋਲਨ ਪੜਾਏਗੀ ਔਰ ਵੀ ਤਰੀਕ ਅਸੀਂ ਅੱਗੇ ਦੱਸ ਦਿੰਦੇ ਹਾਂ ਅਸੀਂ ਆਪਣੀ ਸਾਰੀ ਟੀਮ ਨਾਲ ਸਲਾਹ ਕੀਤੀ ਆ ਕਿ 6 ਤਰੀਕ جنورسمبر تقریباً کیونکہ کچھ دن چل رہے نکلن تو بعد بہجن سماج پارٹی ٹیم دی. نے سلاح کر کے فیصلہ کیا چھ جنوری نوشن بنوڑ ہے پتی

اور اگر تمے نہیں نبھاؤ گے تو مجبور بہجن سماج پارٹی نو رکھا

ਤੇ ਥੋੜਾ ਹਿੰਮਤ ਔਰ ਜਨੂਨ ਨਾਲ ਪਟਿਆਲਾ ਔਰ ਮਹਾਰੇ ਮਿਲ ਕੇ 6 ਤਰੀਕ ਦੇ ਇਸ ਧਰਨੇ ਨੂੰ ਇਤਿਹਾਸਿਕ ਧਰਨਾ ਬਣਾਉਣਾ ਇਹ ਪਹਿਲੇ ਵਾਰ ਨੂੰ ਮੈਂ ਪ੍ਰੋਸਾ ਦਿੰਦਾ ਕਿ ਇਸ ਜਾਤੀ ਦੇ ਵਿਰੁੱਧ ਇਸ ਬੇਇਨਸਾਫੀ ਦੇ ਵਿਰੁੱਧ ਤੁਸੀਂ ਵੀ ਆਪਣੇ ਅੰਦਰ ਲੜਾਈ ਲੜਨੇ ਦਾ ਪੂਰਾ ਜਜ਼ਬਾ ਪੈਦਾ ਕਰਨਾ ਹੈ ਰੱਖਣਾ ਹੈ ਔਰ ਬੀਐਸਪੀ ਬਹੁਜਨ ਸਮਾਜ ਪਾਰਟੀ ਵੀ پورن توقتے تو ہی پچھ دے پر کھڑی ہے آپا لڑائی مل کے لڑھانگے اور بابا صاحب ڈاکٹر امیت کا بھی راستہ جو جتھوں اٹھایا پنجاب دی سرکار نو مجبور کرانگے کہ وہ اسے جگہ تے لگاوے اور دوچھیوں نے بلد کاروائی کرے اور جیڑی تھانے دے مکھی دی جیڑی نیگلی جنسی ہے جہاں اپرادیوں دی پیٹ ساپن دی جیڑی کاروائی ہے وہ آدھار سے بھی فنڈنگ کاروائی کی جائے جیس جے پال واحر واحد